ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਬੰਦੇ ਧਰਮ ਦੇ ਵਿੱਚ ਪਖੰਡਵਾਦ ਫੈਲਾ ਰਹੇ ਨੇ, ਭਾਵੇਂ ਉਹ ਫਿਲਮਾਂ ਬਣਾਉਂਦੇ ਆ ਤੇ ਭਾਵੇਂ ਕਰਾਮਾਤਾਂ ਦੀਆਂ ਕਹਾਣੀਆਂ ਸੁਣਾਉਂਦੇ ਆ, ਉਹਨਾਂ ਦੇ ਲਈ ਕੁਝ ਸਵਾਲ ਅੱਜ ਕਰਨੇ ਆ। ਜਿਹੜੇ ਬੰਦੇ ਗੁਰਮਤਿ ਦੇ ਨਾਲ ਸਾਂਝ ਬਣਾ ਕੇ ਰੱਖਦੇ ਨੇ, ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਨੂੰ ਸਮਝਦੇ ਨੇ, ਉਹਨਾਂ ਦੀ ਪਕੜ ਵਿੱਚ ਤੇ ਗੱਲ ਆ ਜਾਂਦੀ ਹੈ। ਜਿਹੜੇ ਬੰਦੇ ਕੇਵਲ ਕਹਿੰਦੇ ਨੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਉਹਨਾਂ ਦਾ ਇੰਨਾ ਕਹਿਣਾ ਕੋਈ ਬਹੁਤੀ ਵੱਡੀ ਗੱਲ ਨਹੀਂ, ਇਹ ਤਾਂ ਆਮ ਹੀ ਮਨੁੱਖ ਕਹਿ ਦਿੰਦਾ ਹੈ। ਜਦ ਤੁਸੀਂ ਪਾਣੀ ਦੀ ਘੁੱਟ ਭਰਦੇ ਹੋ ਨਾ, ਉਦੋਂ ਵੀ ਮੂੰਹ 'ਤੇ ਛਿੱਟੇ ਮਾਰਨ ਵੇਲੇ ਵੀ ਵਾਹਿਗੁਰੂ ਬਹੁਤ ਬੰਦੇ ਬੋਲ ਦਿੰਦੇ ਆ। ਇਹ ਆਮ ਗੱਲਾਂ ਨੇ। ਪਰ ਜਦੋਂ ਤੁਸੀਂ ਗੁਰਮਤਿ ਨੂੰ ਸਮਝਣਾ ਹੋਵੇ, ਜਿਹੜੇ ਸਿਧਾਂਤ ਨੇ ਉਹਨੂੰ ਸਮਝਣਾ ਹੋਵੇ, ਤਾਂ ਇਹ ਜ਼ਰੂਰੀ ਹੈ ਕਿ ਪਾਵਨ ਬਾਣੀ ਦੀ ਵਿਚਾਰ ਕਰੋ ਤੇ ਬਾਣੀ ਦੇ ਮੁਤਾਬਕ ਚੱਲਣ ਦੀ ਕੋਸ਼ਿਸ਼ ਕਰੋ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਤੇ ਵੀ ਤੀਰਥ ਨੂੰ ਜਾਂ ਸਰੋਵਰ ਨੂੰ ਮਹਾਨਤਾ ਨਹੀਂ ਦਿੱਤੀ ਗਈ। ਜਿਹੜੀਆਂ ਕਰਾਮਾਤੀ ਕਹਾਣੀਆਂ ਜਾਂ ਚਮਤਕਾਰਾਂ ਦੀ ਗੱਲ ਕੀਤੀ ਗਈ ਹੈ, ਉਹ ਸਾਡੇ ਜਿਹੜੇ ਬਾਬੇ ਨੇ, ਜਿਹੜਾ ਪੁਜਾਰੀ ਲਾਣਾ ਆ ਡੇਰਾਬਾਦ ਵਾਲੇ ਨੇ, ਉਹ ਕਰਦੇ ਨੇ। ਉਹ ਕਿਉਂ ਕਰਦੇ ਨੇ? ਕਿਉਂਕਿ ਇਹਨਾਂ ਨੂੰ ਬਹੁਤੇ ਲੋਕਾਂ ਦੀ ਭੀੜ ਚਾਹੀਦੀ ਹੁੰਦੀ ਹੈ ਤੇ ਭੀੜ ਤੋਂ ਬਿਨਾਂ ਜਿਹੜੀਆਂ ਗੋਲਕਾਂ ਭਰਦੀਆਂ ਨੇ, ਇਹਨਾਂ ਦੇ ਡੇਰਿਆਂ ਦੀ ਇਨਕਮ ਹੈ ਉਹ ਵੱਧ ਜਾਂਦੀ ਹੈ। ਤੇ ਅੱਜ ਮੈਂ ਗੱਲ ਕਰਨੀ ਹੈ, ਬਹੁਤ ਲੋਕ ਨੇ ਜਿਹੜੇ ਫੋਨ ਕਰਕੇ ਇਹ ਕਹਿੰਦੇ ਨੇ, ਮੈਂ ਇੱਥੇ ਉਹ ਗੱਲ ਕਰਨੀ ਨਹੀਂ ਚਾਹੁੰਦਾ, ਜਦੋਂ ਵੀ ਉਹ ਗੱਲ ਕਰਦੇ ਨੇ ਗਾਲ ਕੱਢ ਕੇ ਗੱਲ ਕਰਦੇ ਆ, ਤੂੰ ਸਰੋਵਰਾਂ ਬਾਰੇ ਇੱਦਾਂ ਕਿਉਂ ਕਿਹਾ? ਮੈਂ ਕਦੇ ਵੀ ਕੋਈ ਗਾਲੀ ਗਲੋਚ ਕੀਤੀ ਨਹੀਂ ਤੇ ਨਾ ਕਰਨੀ ਹੈ, ਪਰ ਅੱਜ ਮੈਂ ਗੱਲ ਕਹਿਣੀ ਹੈ, ਧਿਆਨ ਦੇ ਨਾਲ ਸੁਣਿਓ। ਜਿਹੜੇ ਬੰਦੇ ਕਹਿੰਦੇ ਨੇ ਸਰੋਵਰਾਂ ਦੇ ਵਿੱਚ ਸ਼ਕਤੀ ਹੈ, ਉੱਥੇ ਕਰਾਮਾਤਾਂ ਹੁੰਦੀਆਂ ਨੇ, ਸਭ ਤੋਂ ਵੱਡੀ ਸੰਸਥਾ ਭਗਤ ਪੂਰਨ ਸਿੰਘ ਜੀ ਨੇ ਪਿੰਗਲਵਾੜਾ ਬਣਾਇਆ ਤੇ ਉਹ ਪਿੰਗਲਵਾੜੇ ਦੀਆਂ ਜਿਹੜੀਆਂ ਬ੍ਰਾਂਚਾਂ ਨੇ ਬਹੁਤ ਜ਼ਿਆਦਾ ਨੇ ਪੰਜਾਬ ਵਿੱਚ।
ਤੇ ਉਹਨਾਂ ਪਿੰਗਲਵਾੜੇ ਦੀਆਂ ਬ੍ਰਾਂਚਾਂ ਵਿੱਚ ਜਿਹੜਾ ਅੰਮ੍ਰਿਤਸਰ ਸਾਹਿਬ ਵਿਖੇ ਪਿੰਗਲਵਾੜਾ ਬਣਿਆ, ਉੱਥੇ ਬਹੁਤ ਵੱਡੇ ਵੱਡੇ ਰੋਗੀ ਨੇ, ਦਿਮਾਗੀ ਤੌਰ 'ਤੇ ਅਪਾਹਜ ਨੇ ਜਾਂ ਸਰੀਰਕ ਤੌਰ 'ਤੇ ਅਪਾਹਜ ਨੇ, ਜਿਨ੍ਹਾਂ ਨੂੰ ਆਪਣੀ ਕਿਰਿਆ ਸੋਧਣ ਦਾ ਵੀ ਬਿਲਕੁਲ ਪਤਾ ਨਹੀਂ ਹੈਗਾ, ਸਮਝ ਨਹੀਂ ਹੈਗੀ, ਆਪਣੀ ਕਿਰਿਆ ਆਪ ਨਹੀਂ ਸੋਧ ਸਕਦੇ। ਉਹਨਾਂ ਨੂੰ ਨਹਾਉਣ ਧੋਣ ਵਾਸਤੇ ਜਾਂ ਰੋਟੀ ਵਗੈਰਾ ਖਵਾਉਣ ਵਾਸਤੇ ਉੱਥੇ ਉਹਨਾਂ ਨੇ ਵਲੰਟੀਅਰ ਯਾਨੀ ਕਿ ਜੋਬ 'ਤੇ ਕੁਝ ਬੰਦੇ ਰੱਖੇ ਹੋਏ ਨੇ, ਜਿਹੜੇ ਉਹਨਾਂ ਅਪਾਹਜਾਂ ਨੂੰ ਸੰਭਾਲਦੇ ਨੇ, ਮੱਲ੍ਹਮ ਪੱਟੀ ਕਰਦੇ ਨੇ, ਟਾਈਮ ਮੁਤਾਬਕ ਦਵਾਈ ਬੂਟੀ ਦਿੰਦੇ ਆ। ਉਹਨਾਂ ਦੀ ਕੇਅਰ ਵਾਸਤੇ ਉੱਥੇ ਬੰਦੇ ਰੱਖੇ ਹੋਏ ਆ। ਇੱਥੇ ਭਾਈ ਸਾਹਿਬ ਗੁਰਪ੍ਰੀਤ ਸਿੰਘ ਨੇ, ਉਹਨਾਂ ਨੇ ਵੀ ਪ੍ਰਭੂ ਆਸਰਾ ਸੁਪਨਿਆਂ ਦਾ ਘਰ ਇੱਕ ਉਹਨਾਂ ਨੇ ਉੱਥੇ ਸੰਸਥਾ ਬਣਾਈ ਹੋਈ ਹੈ, ਉੱਥੇ ਵੀ ਅਪਾਹਜ ਬਹੁਤ ਨੇ। ਅਤੇ ਇੱਕ ਪਾਲ ਖਰੋੜ ਹੈ ਵੀਰ, ਉਹਨੇ ਵੀ ਇੱਕ ਆਪਣੀ ਸੰਸਥਾ ਬਣਾਈ ਹੋਈ ਹੈ, ਜਿਹੜਾ ਉਹ ਜਿਹੜੇ ਬਿਮਾਰ ਲੋਕ ਨੇ ਉਹਨਾਂ ਨੂੰ ਚੱਕ ਕੇ ਲੈ ਕੇ ਜਾਂਦਾ ਗੱਡੀ ਦੇ ਵਿੱਚ। ਪਿੱਛੇ ਜਿਹੇ ਇੱਕ ਨੌਜਵਾਨ ਸੜਕ ਦੇ ਕੰਢੇ 'ਤੇ ਪਿਆ ਸੀ, ਉਹਨੂੰ ਚੱਕ ਕੇ ਲੈ ਕੇ ਗਿਆ। ਮੈਂ ਬੇਨਤੀ ਅੱਜ ਇਹ ਕਰਨੀ ਹੈ ਵੀ ਜੇ ਇਹਨਾਂ ਸਰੋਵਰਾਂ ਦੇ ਵਿੱਚ ਇਹ ਕਰਾਮਾਤ ਵਰਤਦੀ ਹੈ, ਇਸ਼ਨਾਨ ਕਰਨ ਦੇ ਨਾਲ ਪਿੰਗਲਾ ਨੌ ਬਰ ਨੌ ਹੋ ਗਿਆ ਸੀ, ਫਿਰ ਇਹ ਜਿਹੜੇ ਆਸ਼ਰਮ ਬਣੇ ਨੇ, ਜਿਹੜੀਆਂ ਸੰਸਥਾਵਾਂ ਬਣੀਆਂ ਨੇ, ਇਹਨਾਂ ਕਹਿ ਲਈਏ ਜਿਹੜੇ ਬਿਮਾਰੀ ਗ੍ਰਸਤ ਲੋਕ ਨੇ, ਫਿਰ ਉਹ ਜਿਹੜੇ ਸੰਸਥਾਵਾਂ ਜਿਵੇਂ ਪਿੰਗਲਵਾੜਾ ਬਣਿਆ, ਇਹ ਬਣਾਉਣ ਦੀ ਕੀ ਲੋੜ ਪਈ ਸੀ? ਕਿ ਭਗਤ ਪੂਰਨ ਸਿੰਘ ਜਿਹੜੇ ਨੇ, ਅਸੀਂ ਉਹਨਾਂ ਨੂੰ ਪਾਗਲ ਸਮਝਦੇ ਹਾਂ? ਉਹਨਾਂ ਨੂੰ ਸਮਝ ਨਹੀਂ ਸੀ, ਉਹ ਗੁਰਮਤਿ ਤੋਂ ਸੱਖਣੇ ਸੀ। ਤੁਸੀਂ ਉਹਨਾਂ ਦੀ ਫਿਲਾਸਫੀ, ਜਿਹੜਾ ਕੁਛ ਉਹਨਾਂ ਨੇ ਲਿਖਿਆ ਨਾ, ਛੋਟੇ ਛੋਟੇ ਕਰੈਕਟਰ ਜਾਂ ਟੈਬਲੇਟ ਤੁਸੀਂ ਦੇਖਿਆ ਹੋਣਾ, ਉਹ ਤੁਸੀਂ ਪੜ੍ਹ ਕੇ ਦੇਖੋ ਜੋ ਕੁਛ ਉਹਨਾਂ ਨੇ ਲਿਖਿਆ। ਹੁਣ ਤੁਸੀਂ ਜਿਹੜੀ ਮੈਂ ਗੱਲਬਾਤ ਕੀਤੀ ਹੈ, ਕਿਸੇ ਕੋਲ ਜਵਾਬ ਹੈ ਇਹਨਾਂ ਗੱਲਾਂ ਦਾ? ਜਿਹੜੇ ਪੰਪਲੇਟ ਜਾਂ ਕਿਤਾਬਾਂ ਜਾਂ ਆਰਟੀਕਲ ਭਗਤ ਪੂਰਨ ਸਿੰਘ ਨੇ ਲਿਖੇ ਨੇ, ਉਹਦੇ ਵਿੱਚ ਕਦੇ ਜ਼ਿਕਰ ਆਉਂਦਾ ਵੀ ਇੱਥੇ ਇਸ਼ਨਾਨ ਕਰਨ ਦੇ ਨਾਲ ਇਹ ਠੀਕ ਹੋ ਜੂ? ਅਤੇ ਉਹਨੂੰ ਪਿੰਗਲਵਾੜਾ ਐਡੀ ਵੱਡੀ ਸੰਸਥਾ ਬਣਾਉਣ ਦੀ ਕੀ ਲੋੜ ਸੀ? ਜਿਹੜੀਆਂ ਹੋਰ ਐਨ ਜੀ ਓ ਚੱਲਦੀਆਂ ਸੀ, ਉਹ ਬਣਾਉਣ ਦੀ ਕੀ ਲੋੜ ਹੈ? ਫਿਰ ਤਾਂ ਖਤਮ ਹੋ ਜਾਣੀਆਂ ਚਾਹੀਦੀਆਂ ਨੇ। ਮੈਂ ਬੇਨਤੀ ਅੱਜ ਤਾਂ ਕੀਤੀ ਹੈ, ਬਹੁਤੇ ਲੋਕ ਫੋਨ ਕਰਦੇ ਆ, ਅੱਛਾ, ਮੈਂ ਕਿਸੇ ਨੂੰ ਇਹ ਨਹੀਂ ਕਹਿੰਦਾ ਵੀ ਤੁਸੀਂ ਸਰੋਵਰਾਂ 'ਚ ਕਿਉਂ ਨਹਾਉਂਦੇ ਹੋ, ਨਹਾਓ, ਸਾਨੂੰ ਕੀ ਲੋੜ ਪਈ ਹੈ? ਜਿਹਨੇ ਜਾ ਕੇ ਇਸ਼ਨਾਨ ਕਰਨਾ ਇਸ਼ਨਾਨ ਕਰੋ, ਖੁੱਲ੍ਹੀ ਛੁੱਟੀ ਹੈ। ਮੇਰੇ ਕਹਿਣ ਨਾਲ ਕੋਈ ਰੋਕ ਸਕਦਾ? ਅਸੀਂ ਰੋਕਣਾ ਕਿਉਂ ਹੈ? ਮੈਂ ਤਾਂ ਗੱਲ ਇਹ ਕਰਦਾ ਵੀ ਜਿਹੜੇ ਬੰਦੇ ਗੁਰਮਤਿ ਦੇ ਸਿਧਾਂਤ ਨੂੰ ਉਲਟ ਕਰਕੇ ਪੇਸ਼ ਕਰਦੇ ਆ, ਗੁਰਮਤਿ ਦੇ ਸਿਧਾਂਤ ਨੂੰ, ਬਾਬੇ ਨਾਨਕ ਦੀ ਫਿਲਾਸਫੀ ਨੂੰ ਮਲੀਆ ਮੇਟ ਕਰਨ ਤੇ ਲੱਗੇ ਹੋਏ ਆ, ਮੈਂ ਉਹਨਾਂ ਦੀ ਗੱਲ ਕਰਦਾ। ਜੇ ਉਹਨਾਂ ਸਰੋਵਰਾਂ ਵਿੱਚ ਇਹੋ ਜਿਹੀ ਕਰਾਮਾਤ, ਇਹੋ ਜਿਹੀ ਸ਼ਕਤੀ ਹੈਗੀ ਆ, ਤਾਂ ਫਿਰ ਲੋੜ ਨਹੀਂ ਇਹ ਜਿਹੜੀਆਂ ਸਾਰੀਆਂ ਸੰਸਥਾਵਾਂ ਨੇ ਬੰਦ ਕਰ ਦਿਓ। ਸਭ ਤੋਂ ਵੱਡੀ ਜਿਹੜੀ ਸੰਸਥਾ ਹੈਗੀ ਹੈਗੀ ਆ ਉਹ ਭਗਤ ਪੂਰਨ ਸਿੰਘ ਨੇ ਜਿਹੜਾ ਪਿੰਗਲਵਾੜਾ ਬਣਾਇਆ, ਉਹ ਸਭ ਤੋਂ ਵੱਡੀ ਸੰਸਥਾ ਹੈ, ਤੇ ਫਿਰ ਉਹਨੂੰ ਬੰਦ ਕਰ ਦਿਓ। ਜਿਹੜਾ ਵੀ ਤੁਹਾਨੂੰ ਕੋਹੜੀ ਕੋਈ ਰੋਗੀ ਮਿਲਦਾ ਉਹਨੂੰ ਚੱਕੋ ਤੇ ਚੱਕ ਕੇ ਸਰੋਵਰ ਵਿੱਚ ਇਸ਼ਨਾਨ ਕਰਾਓ ਤੇ ਠੀਕ ਹੋ ਗਿਆ, ਆਪਣੇ ਘਰ ਜਾਵੇ ਉਹ। ਮੈਂ ਇਹ ਜਿਹੜਾ ਪਖੰਡਵਾਦ ਹੈ ਉਹਦੀ ਗੱਲ ਕਰਦਾ। ਅੱਛਾ, ਇੱਕ ਨਾਲ ਹੋਰ ਬੇਨਤੀ ਕਰਨੀ ਹੈ। ਬਹੁਤੇ ਚੈਨਲਾਂ ਵਾਲੇ ਨਾ ਮੇਰੀਆਂ ਇਹ ਵੀਡੀਓ ਚੱਕਣਗੇ, ਬੂਟਾ ਆਹ ਕੀ ਕਹਿੰਦਾ, ਆਹ ਬੂਟੇ ਦੀ ਸੁਣੋ, ਬੂਟਾ ਸਰੋਵਰਾਂ ਨੂੰ ਭੰਡਦਾ। ਮੈਂ ਉਹਨਾਂ ਨੂੰ ਬੇਨਤੀ ਕਰਦਾ, ਜਿਹੜਾ ਵੀ ਮੇਰੀ ਵੀਡੀਓ ਚੱਕ ਕੇ ਪਾਉਂਦਾ ਤੋੜ ਮਰੋੜ ਕਰਕੇ, ਤੇ ਉਹਦੇ ਚੈਨਲ ਤੇ ਅਸੀਂ ਸਟ੍ਰਾਈਕ ਮਾਰਾਂਗੇ, ਮੈਨੂੰ ਹੱਕ ਹੈ ਇਹ। ਕਿਉਂ ਮੇਰੀ ਵੀਡੀਓ ਚੱਕ ਕੇ ਕੋਈ ਅੱਗੇ ਪਾਵੇ ਬਈ? ਜਿਹੜਾ ਕੋਈ ਪਾਊਗਾ ਚੱਕ ਕੇ ਸਟ੍ਰਾਈਕ ਮਾਰਾਂਗੇ। ਮੈਂ ਪਹਿਲਾਂ ਇਹ ਵਾਰਨਿੰਗ ਦੇ ਦਿੱਤੀ, ਤੇ ਮੈਨੂੰ ਮੇਲ ਨਾ ਕਰਿਓ, ਮੈਨੂੰ ਫੋਨ ਨਾ ਕਰਿਓ ਵੀ ਸਟ੍ਰਾਈਕ ਵਾਪਸ ਲਓ, ਬਿਲਕੁਲ ਮਾਰਾਂਗੇ ਅਸੀਂ। ਮੈਂ ਗੱਲ ਕਰ ਰਿਹਾ ਜਿਹੜਾ ਬੰਦਾ ਪਖੰਡਵਾਦ ਫੈਲਾ ਰਿਹਾ, ਕੀ ਮੀਡੀਆ ਨੂੰ ਇਹ ਸਮਝ ਨਹੀਂ ਹੈਗੀ ਵੀ ਅਸੀਂ ਪਖੰਡਵਾਦ ਫੈਲਾ ਰਹੇ ਹਾਂ? ਇਹ ਬੇਨਤੀ ਕਰਨ ਤੋਂ ਮੇਰਾ ਮਤਲਬ ਇਹ ਹੈਗਾ ਕਿ ਜਿਹੜੇ ਬੰਦੇ ਵੀਡੀਓ ਚੱਕ ਕੇ ਅੱਗੇ ਵਾਇਰਲ ਕਰਦੇ ਨੇ, ਉਹਨਾਂ ਦੇ ਹਿਸਾਬ ਨਾਲ ਲਿਖਿਆ ਵੀ ਕੁਝ ਹੋਰ ਹੁੰਦਾ, ਕਿਉਂਕਿ ਉਹਨਾਂ ਦੇ ਵਿਊ ਲੈਣੇ ਹੁੰਦੇ ਆ। ਇਸੇ ਕਰਕੇ ਜਦੋਂ ਮੈਨੂੰ ਪੱਤਰਕਾਰ ਜਾਂ ਮੀਡੀਆ ਵਾਲੇ ਫੋਨ ਕਰਦੇ ਨੇ ਇੰਟਰਵਿਊ ਵਾਸਤੇ, ਮੈਂ ਜਵਾਬ ਦਿੰਦਾ ਹੁੰਦਾ। ਉਹਦਾ ਕਾਰਨ ਕੀ ਹੈ? ਗੱਲ ਕੁਝ ਹੋਰ ਕਹੀ ਹੁੰਦੀ ਹੈ, ਇਹ ਤੋੜ ਮਰੋੜ ਕੇ ਸੁਣਾਉਂਦੇ ਕੁਝ ਹੋਰ ਨੇ। ਹੁਣ ਆਹ ਪੂਰੀ ਵੀਡੀਓ ਮੇਰੇ ਚੈਨਲ 'ਤੇ ਪਈ ਆ, ਜਦੋਂ ਕੋਈ ਗੱਲ ਕਰੂਗਾ ਕਰੂਗਾ ਤਾਂ ਸੁਣ ਸਕਦੇ ਹੋ ਵੀ ਬੂਟਾ ਸਿੰਘ ਨੇ ਗੱਲ ਕੀ ਕਹੀ ਹੈ। ਮੈਂ ਜਿਹੜੀ ਗੱਲ ਕਹੀ ਹੈ ਤੱਥਾਂ ਦੇ ਸਬੂਤਾਂ ਦੇ ਆਧਾਰ 'ਤੇ ਕਹੀ ਹੈ। ਜਿਹਨੇ ਸਰੋਵਰ ਵਿੱਚ ਇਸ਼ਨਾਨ ਕਰਨਾ ਕਰੋ, ਅਸੀਂ ਕੀ ਲੈਣਾ? ਮੈਂ ਤੁਹਾਡੇ ਪਿੰਡ 'ਤੇ ਸਾਬਣ ਲਾਉਣੀ ਹੈ, ਮੈਂ ਤੁਹਾਨੂੰ ਤੌਲੀਆ ਫੜਾਉਣਾ, ਸਾਨੂੰ ਕੀ ਲੋੜ ਹੈ? ਜਿੱਥੇ ਮਰਜ਼ੀ ਕਰੋ। ਪਰ ਜਦੋਂ ਕੋਈ ਬੰਦਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਤੁਲਨਾ ਕਰਦਾ, ਚਲੋ ਸਾਰੀਆਂ ਗੱਲਾਂ ਛੱਡੋ, ਜਿਹੜਾ ਕੋਈ ਬਾਣੀ ਪੜ੍ਹਦਾ ਆ ਵੀਡੀਓ ਸੁਣ ਲਿਓ, ਇੱਕ ਵੀ ਸ਼ਬਦ ਮੈਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਸਾਹਮਣੇ ਕਰਦੇ ਵੀ ਇੱਥੇ ਗੁਰੂ ਪਾਤਸ਼ਾਹ ਨੇ ਸਰੋਵਰਾਂ ਦੀ ਗੱਲ ਕੀਤੀ ਹੈ, ਇੱਥੇ ਤੀਰਥਾਂ ਦੀ ਗੱਲ ਕੀਤੀ ਹੈ, ਇੱਕ ਵੀ ਸ਼ਬਦ ਸਾਹਮਣੇ ਕਰ ਦਿਓ।
ਆਪਾਂ ਤੁਹਾਡੇ ਅੱਗੇ ਸਰੈਂਡਰ ਕਰ ਦੇਵਾਂਗੇ। ਪਰ ਜੇ ਤੁਸੀਂ ਬਕਵਾਸ ਕਰਦੇ ਰਹੋਗੇ, ਪਖੰਡਵਾਦ ਦੀ ਗੱਲ, ਗੁਰੂ ਸਾਹਿਬ ਦੀ ਪਾਵਨ ਬਾਣੀ ਨੂੰ ਉਲਟ ਕਰਕੇ ਕਰਦੇ ਰਹੋਗੇ, ਫਿਰ ਇਹ ਬਰਦਾਸ਼ਤ ਨਹੀਂ ਹੁੰਦਾ ਤੇ ਫਿਰ ਮੈਨੂੰ ਹੱਕ ਹੈ ਪਖੰਡਵਾਦ ਦੇ ਖਿਲਾਫ ਬੋਲਣ, ਬੋਲਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।